ਮਦਦ ਸਭ ਕੀ ਅਪੀਲ ਕਰਨਾ ਚਾਹੁੰਗੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਆ ਦੇਖੋ ਜੀ ਮੈਂ ਬਤੌਰ ਐਸ ਐਮਓ ਤੇ ਸਾਡੇ ਸਿਹਤ ਡਿਪਾਰਟਮੈਂਟ ਦੇ ਵਿੱਚ ਸਾਡੇ ਮਾਨਯੋਗ ਸੇਵਾ ਸਾਜਨ ਉਹਨਾਂ ਨੇ ਹੁਣੇ ਹੀ ਰੀਸੈਂਟਲੀ ਜੁਆਇਨ ਕੀਤਾ ਹੈ ਉਹਨਾਂ ਦੀਆਂ ਸਖਤ ਹਦਾਇਤਾਂ ਹੈਗੀਆਂ ਇਹਦੇ ਰਿਗਾਰਡਿੰਗ ਫਾਸਟ ਜਿਹੜੀ ਹੈਗੀਆਂ ਫੂਡ ਸੇਫਟੀ ਐਕਟ ਦੀਆਂ ਇਹ ਉਹਦੇ ਅਕੋਰਡਿੰਗ ਅਸੀਂ ਨਗਰ ਕਾਉਂਸਲ ਦੇ ਨਾਲ ਆ ਰਾਬਤਾ ਬਣਾ ਕੇ ਅੱਜ ਵੀ ਜਿਵੇਂ ਪ੍ਰਧਾਨ ਜੀ ਦਾ ਜਿਹੜਾ ਫੋਨ ਆਇਆ ਸੀਗਾ ਉਹਨਾਂ ਨੇ ਕੁਝ ਕੰਪਲੀਟ ਕੀਤੀ ਸੀਗੀ ਮੱਛੀ ਮਾਰਕੀਟ ਦੀ ਉਹਦੇ ਰਿਗਾਰਡਿੰਗ ਅਸੀਂ ਆਪਣੀ ਹੈਲਥ ਡਿਪਾਰਟਮੈਂਟ ਵੱਲੋਂ ਸਿਹਤ ਸਜੰਦਿਆ ਹਦਾਇਤਾਂ ਦੇ ਅਨੁਸਾਰ ਤੇ ਮੇਰੀ ਰਹਿਨਵਾਈ ਅਸੀਂ ਇੱਕ ਟੀਮ ਜਿਹੜੀ ਹੈਗੀ ਆ ਉਹ ਪਾਰਟ ਕੀਤੀ ਆ ਉਹਦੇ ਵਿੱਚ ਸਾਡੇ ਡਿਪਾਰਟਮੈਂਟ ਦੇ EMPLOYEES ਪਲੱਸ ਨਗਰ ਕੌਂਸਲ ਦੇ EMPLOYEES ਨੇ ਜਾ ਕੇ ਉਹਦੀ ਜਿਹੜੀ ਹੈਗੀ ਹੈ ਚੈਕਿੰਗ ਕਰਵਾਈ ਕੀਤੀ ਹੈ ਅਨ ਸ਼ਹਿਰ ਦੇ ਵਿੱਚ ਜਿਵੇਂ ਹੋਰ ਦੁਕਾਨਾਂ ਨੇ ਮਠਿਆਈਆਂ ਆਂਦੀਆਂ ਨੇ ਕਹਿ ਲਈਏ ਜਾਂ ਫਾਸਟ ਫੂਡ ਦੀਆਂ ਰੇੜੀਆਂ ਲੱਗਦੀਆਂ ਨੇ ਦੁਕਾਨਾਂ ਲੱਗਦੀਆਂ ਨੇ ਖਾਸ ਕਰਕੇ ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਹੈ ਦੇਖੋ ਜੀ ਮੈਂ ਬਤੌਰ ਐਸਐਮਓ ਸਮੂਥ ਸਾਡੇ ਬਲੌਕ ਮਾਛੀਵੜ ਦੇ ਚਾਹੇ ਉਹ ਅਰਬਨ ਹੈ ਚਾਹੇ ਉਹ ਰੂਰਲ ਹੈ ਸਾਰੀਆਂ ਦੁਕਾਨਾਂ ਚਾਹੇ ਉਹ ਜਿਹੜੀ ਹੈਗੀ ਆ ਸਮੂਥ ਸ਼ਾਪ ਹੈ ਚਾਹੇ ਕੋਈ ਕਿਰੀਆਨੇ ਦੀ ਦੁਕਾਨ ਹੈ ਚਾਹੇ ਕੋਈ ਜੂਸ ਬਾਰ ਹੈ ਚਾਹੇ ਕੋਈ ਜਿਹੜੀ ਹੈਗੀ ਆ ਚਿਕਨ ਤੇ ਫਿਸ਼ ਦੇ ਦਾ ਕੰਮ ਕਰਦੇ ਹੈਗੇ ਨੇ ਇਵਨ ਕਿ ਜਿਹੜੀ ਫਾਸਟ ਫੂਡ ਚਾਹੇ ਉਹ ਰੇੜੀਆਂ ਹੈ ਚਾਹੇ ਜਿਵੇਂ 버거ਸ ਵਗੈਰਾ ਬਣਾਣ ਦੀਆਂ ਉਹ ਸਾਰਿਆਂ ਨੂੰ ਮੈਂ ਆਪਣੇ ਬਲੌਕ ਦਾ ਬਤੌਰ ਐਸਐਮਓ ਇਨਚਾਰਜ ਹੋਣ ਦੇ ਨਾਤੇ ਸਖਤ ਸ਼ਬਦਾਂ ਦੇ ਵਿੱਚ ਇਹ ਜਿਹੜੀ ਹੈਗੀ ਆ ਹੈਲਥ ਡਿਪਾਰਟਮੈਂਟ ਦੇ ਵੱਲੋਂ ਤਾੜਨਾ ਕਰਨੀ ਚਾਹਾਂਗਾ ਵੀ ਜਿਹੜਾ ਹੈਗਾ ਆਪਾਂ ਸਾਫ਼ ਸੁਥਰਾ ਜਿਹੜਾ ਚਾਹੇ ਕਿਸੇ ਵੀ ਕਿਸਮ ਦੀ ਖਾਣ ਵਾਲੀ ਚੀਜ਼ ਹੈ ਉਹ ਸਾਫ਼ ਸੁਥਰੀ ਜਗ੍ਹਾ ਤੇ ਤਿਆਰ ਕਰਵਾਈ ਜਾਵੇ ਤੇ ਸਾਫ਼ ਸੁਥਰਾ ਤਿਆਰ ਕਰਕੇ ਹੀ ਅੱਗੇ ਗਾਹਕਾਂ ਨੂੰ ਜਿਹੜਾ ਹੈਗਾ ਦਿੱਤਾ ਜਾਵੇ ਅਗਰ ਕੋਈ ਫੂਡ ਸੇਫਟੀ ਐਕਟ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਅਗੇਂਸਟ ਫੂਡ ਸੇਫਟੀ ਐਕਟ ਦੇ ਅਕੋਰਡਿੰਗ ਸਾਡੇ ਮਾਨਯੋਗ ਜਿਹੜੇ ਹੈਗੇ ਆ ਸਿਵਲ ਸਰਜੰਡੀਆਂ ਔਰ ਡੀ ਐਚਓ ਮੈਡਮ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਕਾਰਵਾਈ ਹੋਏ ਉਹ ਅਮਲ ਚ ਲਿਆਂਦੀ ਜਾਏਗੀ ਅੱਜ ਜੋ ਕੁਝ ਥੋੜਾ ਸਮਾਨ ਉਹਨਾਂ ਦਾ ਆਇਆ ਗਿਆ ਸੀਗਾ ਉਹ ਨਗਰ ਕੌਂਸਲ ਜਿਹੜੀ ਹੈਗੀ ਆ ਉਹਨਾਂ ਦੇ ਮੁਲਾਜ਼ਮ ਵੀ ਨਾਲ ਪ੍ਰਧਾਨ ਜੀ ਨੇ ਭੇਜੇ ਗਏ ਸੀਗੇ ਉਹ ਉਹਨਾਂ ਦਾ ਸਮਾਨ ਜਿਹੜਾ ਹੈਗਾ ਨਸ਼ਟ ਕਰਵਾ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਸਖਤ ਹਦਾਇਤ ਵੀ ਕਰ ਦਿੱਤੀ ਗਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਾਫ ਸੁਥਰਾ ਸਮਾਨ ਜਿਹੜਾ ਮੁਹੱਈਆ ਕਰਵਾਇਆ ਜਾਵੇ ਆਮ ਲੋਕਾਂ ਨੂੰ ਵੀ ਅਸੀਂ ਇਹ ਪੇਸ਼ ਕਰਨੀ ਚਾਹੁੰਦੇ ਆਂ ਵੀ ਦੇਖੋ ਅਸੀਂ ਉਹਨਾਂ ਜਿਹੜੀ ਦੁਕਾਨਦਾਰ ਹੈਗੇ ਨੇ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਕਾਰਡਨਾ ਕਰ ਦਿੱਤੀ ਗਈ ਹੈ ਔਰ ਰੂਟੀਨ ਦੇ ਵਿੱਚ ਅਸੀਂ ਚੈਕਿੰਗ ਜਿਹੜੀ ਹੈਗੀ ਆ ਉਹ ਵੀ ਸਾਡੇ ਉਪਰਲੇ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਕਰਵਾਂਦੇ ਰਵਾਂਗੇ ਆਮ ਲੋਕਾਂ ਨੂੰ ਵੀ ਹੈ ਇਹ ਅਪੀਲ ਹੈ ਵੀ ਆਪਾਂ ਜਿਹੜੀ ਜੋ ਵੀ ਚੀਜ਼ ਖਾਣੀ ਹੈਗੀ ਆ ਉਹ ਪੂਰਾ ਵਾਚ ਕੀਤੀ ਜਾਵੇ ਤੇ ਸਹੀ ਤੇ ਸਾਫ਼ ਸੁਥਰੀ ਜਗਾ ਜਾਂ ਜਿਹੜੀ ਹੈਗੀ ਐ ਕੋਈ ਦੁਕਾਨ ਉਥੋਂ ਹੀ ਜਿਹੜਾ ਹੈਗਾ ਸਮਾਨ ਲੈ ਕੇ ਖਾਧਾ ਜਾਵੇ ਤਾਂ ਜੋ ਅਸੀਂ ਆਪਣੀ ਜਿਹੜੀ ਹੈਗੀ ਹੈ ਸਿਹਤ ਨੂੰ ਜਿਹੜਾ ਹੈਗਾ ਅੰਦਰ ਉਸ ਜਿਉਂਕਿ ਦੇਖੋ ਜੀ ਕੱਲ ਜਿਵੇਂ ਹੁਣ ਇੱਕ ਆਪਣੀ ਘਟਨਾ ਮੋਮੋਜ਼ ਦਾ ਸੀਗਾ ਜੇ ਆਪਾਂ ਉਹਦੀ ਗੱਲ ਕਰੀਏ ਉਹ ਅਨ ਹਾਈਜਨਿਕ ਕੰਡੀਸ਼ਨ ਦੇ ਵਿੱਚ ਜਿਹੜਾ ਉੱਥੇ ਬਣਾ ਰਹੇ ਸੀਗੇ ਉਹਨਾਂ ਦੇ ਇਵਨ ਕਿ ਫੂਡ ਸੇਫਟੀ ਐਕਟ ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਜਿਹੜਾ ਹੈਗਾ ਵੀ ਜਿਹੜੇ ਖਾਣਾ ਤਿਆਰ ਕਰਦੇ ਹੈਗੇ ਨੇ ਬਣਾਉਂਦੇ ਨੇ ਕੋਈ ਵੀ ਚੀਜ਼ ਉਹਨਾਂ ਦੇ ਗਲਵਜ਼ ਪਾਏ ਹੋਣੇ ਚਾਹੀਦੇ ਨੇ ਉਹਨਾਂ ਦੇ ਨੇਲਸ ਕੱਟੇ ਹੋਣੇ ਚਾਹੀਦੇ ਨੇ ਉਹਨਾਂ ਦੇ ਕੋਈ ਜਿਹੜਾ ਹੈਗਾ ਖਾਸ ਕਰਕੇ ਹੱਥਾਂ ਦੇ ਕੋਈ ਜ਼ਖਮ ਨਹੀਂ ਹੋਣਾ ਚਾਹੀਦਾ ਈਵਨ ਕਿ 마스크 ਹੋਣੀ ਚਾਹੀਦੀ ਆ ਈਵਨ ਕਿ ਸਿਰ ਦੇ ਉੱਤੇ ਜਿਹੜੀ ਹੈਗੀ ਆ ਉਹ ਕੈਪ ਜਾਂ ਟੋਪੀ ਲੈ ਕੇ ਜਿਹੜਾ ਹੈਗਾ ਉਹ ਸਮਾਨ ਤਿਆਰ ਕਰਨਾ ਚਾਹੀਦਾ ਹੈ ਤੇ ਦੂਸਰਾ ਲੋਕਾਂ ਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਚਾਹੀਦਾ ਹੈ ਇਸ ਪ੍ਰਤੀ ਆਪਣੀ ਹੈਲਥ ਦੇ ਪ੍ਰਤੀ ਹੁਣ ਜੇ ਆਪਾਂ ਇਸ ਤਰ੍ਹਾਂ ਦਾ ਫਾਸਟ ਫੂਡ ਜਾਂ ਕੋਈ ਚੀਜ਼ ਖਾਵਾਂਗੇ ਤਾਂ ਉਹਦਾ ਸਾਨੂੰ ਸਿਹਤ ਤੇ ਖਾਸ ਕਰਕੇ ਬੱਚਿਆਂ ਤੇ ਵੀ ਨਾ ਮਲ ਕੇ ਸਿਹਤ ਦਾ ਨੁਕਸਾਨ ਹੋ ਜਾਂਦਾ ਹੈ ਕਿਉਂਕਿ ਇਹਦੇ ਨਾਲ ਹੀ ਜਿਹੜੀ ਹੈਗੀ ਆ ਡਾਇਬੀਟਿਕ ਪੇਸ਼ੈਂਟ ਬੰਦਨ ਕੇ ਸਾਡੇ ਹਾਈਪਰ ਟੈਂਸ਼ਨ ਪੇਸ਼ੈਂਟ ਬੰਦਨ ਕੇ ਜਿਵੇਂ ਅਨਹਾਈਜਨਿਕ ਆਪਾਂ ਫੂਡ ਖਾਂਦੇ ਆ ਉਹਦੇ ਵਿੱਚ ਜਿਹੜਾ ਫੂਡ ਪਾਈਨਿੰਗ ਹੋ ਜੇਗੀ ਉਹਨੂੰ ਗੈਸਟ੍ਰੋਇਨਟਾਈਟਸ ਹੋ ਜਾਏਗਾ ਇਵਨ ਕੇ ਅਰਾਜ ਐਡਮਿਟ ਕਰਕੇ ਵੀ ਸੋ ਇਹਨਾਂ ਗੱਲਾਂ ਸਾਰਿਆਂ ਨੂੰ ਧਿਆਨ ਰੱਖ ਕੇ ਖਾਸ ਕਰਕੇ ਬੱਚਿਆਂ ਦਾ ਤੇ ਉਹਨਾਂ ਨਾਲ ਸਮੇਂ ਦੇ ਵਿੱਚ ਜਿਵੇਂ ਹੁਣ ਆਪਾਂ ਅਨਹਾਈਜਨਿਕ ਕੰਡੀਸ਼ਨ ਜਾਂ ਮੋਮੋ ਜਾਂ ਕੋਈ ਫਾਸਟ ਫੂਡ ਬੱਚਿਆਂ ਵਿੱਚ ਨੈਚਰਲੀ ਵੀ ਮੋਟਾਪਾ ਆਏਗਾ ਉਹਨੂੰ ਜੇ ਬੱਚਿਆਂ ਦਾ ਹੁਣ ਤੋਂ ਹੀ ਆਪਾਂ ਧਿਆਨ ਰੱਖਾਂਗੇ ਤਾਂ ਜੋ ਆਪਣੀ ਜੰਗ ਜਨਰੇਸ਼ਨ ਜਿਹੜੀ ਹੈਗੀ ਆ ਉਸ ਏਜ ਗਰੁੱਪ ਤੱਕ ਉਹ ਹੈਲਥ ਦੇ ਪ੍ਰਤੀ ਠੀਕ ਰਹੇ